ਦੋ OTS ਸਕੀਮਾਂ ਜਿਹੜੀਆਂ ਪੰਜਾਬ ਚੱਲੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ ਇੱਕ ਜਿਹੜੀ ਆ 2020 ਤੇ 21 ਚ ਹੋਈ ਸੀ ਫਸਟ ਔਰ ਦੂਸਰੀ 2021-22 ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ OTS ਸਕੀਮਾਂ ਆਈਆਂ ਪਹਿਲੀ ਸਕੀਮ ਦੇ ਅੰਦਰ ਲਗਭਗ 8 ਕਰੋੜ 21 ਲੱਖ OTS 1 OTS 1 ਦੇ ਅੰਦਰ 8 ਕਰੋੜ 21 ਲੱਖ ਰੁਪਇਆ ਡਿਪਾਰਟਮੈਂਟ ਨੂੰ ਰਸੀਵ ਹੋਇਆ ਔਰ ਸੈਕੰਡ OTIS ਸਕੀਮ ਦੇ ਅੰਦਰ 4.94 4.94 ਕਰੋੜ ਰੁਪਏ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਿਸੀਵ ਹੋਇਆ ਪਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜਾ ਟੈਕਸਪੇਅਰ ਸੀ ਉਹਨਾਂ ਨੂੰ ਰੀਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ ناکਾਮ ਹੋਈਆਂ ਔਰ ਉਸ ਤੋਂ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜ਼ੀਮ ਦੇ ਅੰਦਰ ਜੀਐਸਟੀ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ ਕੋਈ 1967 ਦੀ ਕੋਈ 1952 ਦੀ ਪੁਰਾਣੀਆਂ ਕੋਈ ਹਜ਼ਾਰ ਦੀ ਕੋਈ 2000 ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪਿਆ ਸੀ ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ ਕੋਈ ਅਪੀਲ 'ਚ ਪਿਆ ਸੀ ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ 'ਚ ਪਿਆ ਸੀ ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆ ਸੀ ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆ ਸੀ ਬਹੁਤ ਸਾਰੇ ਕੇਸ ਜਿਹੜੇ ਨੇਗੇ ਔਰ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੀ ਸੀਗੀ ਔਰ ਬਹੁਤ ਸਾਰੇ ਅਪੀਲਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲਟ ਅਥਾਰਟੀਆਂ ਉਹਨਾਂ ਚੱਲ ਰਹੀ ਸੀ ਅਸੀਂ OTS 3 ਜਿਹੜੀ ਆ ਨਵੰਬਰ 2023 OTS 3 ਲਾਂਚ ਕੀਤੀ ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ 70313 ਟੋਟਲ ਐਲੀਜੀਬਲ ਐਪਲੀਕੈਂਟ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ 58756 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58756 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਅਲਜੀ ਵਾਲ ਜਿਹੜੇ ਐਪਲੀਕੈਂਟ ਬਚੇ ਨੇ ਉਹ 11557 ਅਲਿਜੀ ਵਾਲਾ ਐਪਲੀਕੈਂਟ ਬਚੇ ਨੇ ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਨ੍ਹਾਂ ਨੇ OTS 3rd ਸਕੀਮ ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ ਔਰ OTS ਜਿਹੜੀ 3rd ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ only up to 1 lakh wo 100% ਹੁਣ ਅਸੀਂ ਵੇਵ ਆਫ ਕਰ ਚੁੱਕੇ ਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਜ્યોਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀਆਂ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 50774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7982 7982 ਉਹ ਐਪਲੀਕੈਂਟ ਸਾਡੇ ਵਿਚਾਰ ਅਦਿਨ ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਰਦਾਗਾ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਨੇਗੇ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3rd ਸਕੀਮ ਆ ਦੇੜੀ ओटीएस थर्ड स्कीम आमावी पार्टी दी सरकार ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅਸੀਂ OTS ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਚ ਲਾਂਚ ਕੀਤੀ ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ OTS ਸਕੀਮਾਂ ਜਿਹੜੀਆਂ ਪੰਜਾਬ ਚ ਲੱਗੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ ਇੱਕ ਜਿਹੜੀ ਆ 2020 ਤੇ 2121 ਸੀ ਫਸਟ ਔਰ ਦੂਸਰੀ 2021 22 ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ OTS ਸਕੀਮਾਂ ਆਈਆਂ ਪਹਿਲੀ ਸਕੀਮ ਦੇ ਅੰਦਰ ਲਗਭਗ 8 ਕਰੋੜ 21 ਲੱਖ OTS 1 OTS 1 ਦੇ ਅੰਦਰ 8 ਕਰੋੜ 21 ਲੱਖ ਰੁਪਇਆ ਡਿਪਾਰਟਮੈਂਟ ਨੂੰ ਰਸੀਵ ਹੋਇਆ ਔਰ ਸੈਕੰਡ OTS ਸਕੀਮ ਦੇ ਅੰਦਰ 4.94 4.94 ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਸੀਵ ਹੋਇਆ ਔਰ ਮੈਂ ਸਮਝਦਾ ਦੋਵੇਂ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜਾ ਟੈਕਸ ਪੇਰ ਸੀ ਉਹਨਾਂ ਨੂੰ ਲੀਫ ਦੇਣ ਦੇ ਵਿੱਚ ਉਹ ਪੂਰੀ ਤਰ੍ਹਾਂ ਫੇਲ ਹੋ ਜਾਂ ਨਾਕਾਮ ਹੋ ਜਾਂ। ਔਰ ਉਸ ਤੋਂ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜਿਸਟਰੀ ਦੇ ਅੰਦਰ ਜੀਐਸਟੀ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ ਕੋਈ 960 ਦੀ ਕੋਈ 552 ਦੀ ਪੁਰਾਣੀਆਂ ਕੋਈ ਹਜ਼ਾਰ ਦੀ ਕੋਈ 2000 ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪੈਸ ਸੀ ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ ਕੋਈ ਅਪੀਲ ਚ ਪਿਆਸੀ ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ ਚ ਪਿਆਸੀ ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆਸੀ ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆਸੀ ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ ਔਰ ਬਹੁਤ ਸਾਰੇ ਅਪੀਲੇਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲੇਟ ਅਥਾਰਟੀਆਂ ਉਹਨਾਂ ਚੱਲ ਰਹੇ ਸੀ ਅਸੀਂ OTS 3 ਜਿਹੜੀ ਆ ਨਵੰਬਰ 2023 OTS 3 ਲਾਂਚ ਕੀਤੀ ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ 70313 ਟੋਟਲ ਐਲੀਜੀਬਲ ਐਪਲੀਕੈਂਟ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ 58756 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58756 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਅਲੀਜੀ ਵਾਲ ਜਿਹੜੇ ਐਪਲੀਕੈਂਟ ਬੱਚੇ ਨੇ ਉਹ 11557 ਅਲੀਜੀ ਵਾਲ ਐਪਲੀਕੈਂਟ ਬੱਚੇ ਨੇ ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਨ੍ਹਾਂ ਨੇ OTS 3rd ਸਕੀਮ ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ ਔਰ OTS ਜਿਹੜੀ 3rd ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ ਓਨਲੀ ਅਪ ਟੂ 1 ਲੱਖ ਉਹ 100% ਹੁਣ ਅਸੀਂ ਬੇਵਾਫ ਕਰ ਚੁੱਕੇ ਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਜ્યોਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 507 774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7982 7982 ਉਹ ਐਪਲੀਕੈਂਟ ਸਾਡੇ ਵਿਚਾਰ ਅਦਿਨ ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬੜਦਾਗਾ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਨੇਗੇ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ ਇੱਕ ਫੋਰ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3rd ਸਕੀਮ ਆ ਜਿਹੜੀ OTS 3rd ਸਕੀਮ ਆਮ ਆ ਵੀ ਪਾਕਿਸਤਾਨ ਦੀ ਸਰਕਾਰ ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਹੈ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ